STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਦਾ ਅਮਨਪ੍ਰੀਤ ਹੈਰੀ, ਜਿਹੜੇ ਮਾਝੇ ਦੇ ਸਾਡੇ ਐਸਓਆਈ ਦੇ ਐਸਓਆਈ ਦੇ ਪ੍ਰਧਾਨ ਆ। ਬਹੁਤ ਵੱਡਾ ਪ੍ਰੋਗਰਾਮ ਸੀ, ਬਹੁਤ ਵੱਡੀ ਰੈਲੀ ਸੀ। ਮੈਂ ਥੋੜਾ ਲੇਟ ਆਇਆ, ਮੈਂ ਇਸ ਗੱਲ ਦੀ ਮਾਫੀ ਵੀ ਮੰਗੀ ਆ, ਕਿਉਂਕਿ ਪ੍ਰੋਗਰਾਮ ਇੰਨੇ ਜ਼ਿਆਦੇ ਆ, ਸਵੇਰ ਤੋਂ ਸੱਤ ਵਜੇ ਤੋਂ ਮੈਂ ਨਿਕਲਦਾ ਤੇ ਹੌਲੀ ਹੌਲੀ ਅੱਧਾ ਅੱਧਾ ਘੰਟਾ ਵੀ ਲੇਟ ਹੁੰਦੇ ਆ, ਤੇ ਅਖੀਰ ਦੇ ਪ੍ਰੋਗਰਾਮ ਦੇ ਮੈਂ ਘੱਟ ਤੋਂ ਘੱਟ ਦੋ ਘੰਟੇ ਲੇਟ ਆਇਆ ਇੱਥੇ। ਉਹਦੇ ਬਾਵਜੂਦ ਲੋਕ ਡਟੇ ਸੀ। ਮੇਰੀਆਂ ਭੈਣਾਂ ਬਹੁਤ ਵੱਡੀ ਗਿਣਤੀ ਵੇਖੀਆਂ ਹੈਂ, ਲੋਕ ਇੰਨਾ ਚਿਰ ਬਹਿਣਾ, ਇੰਨੀ ਪੇਸ਼ੈਂਸ, ਇੰਨੀ ਗਰਮੀ 'ਚ, ਇਹ ਇਹਨਾਂ ਦਾ ਆਸ਼ੀਰਵਾਦ, ਪਿਆਰ ਤੇ ਇਹਨਾਂ ਦੋਵਾਂ ਦਾ ਦੋਵਾਂ ਦਾ ਜਿਹੜਾ ਨਾ ਇਹਨਾਂ ਲੋਕਾਂ ਦੇ ਨਾਲ ਜੁੜਾਵ ਆ, ਲੋਕਾਂ ਲੋਕਾਂ ਦੇ ਦੋਵਾਂ ਦੇ ਦੋਵਾਂ ਦਾ ਲੋਕਾਂ ਦੇ ਨਾਲ ਪਿਆਰ ਆ, ਲੋਕਾਂ ਦੇ ਕੰਮ ਆਉਂਦੇ ਆ, ਲੋਕਾਂ ਦੇ ਨਾਲ ਖੜਦੇ ਆ, ਇਹ ਮੈਂ ਵੇਖਿਆ ਸਾਕਸ਼ਾਤ।
ਤੁਸੀਂ ਨੇਕ ਰੂਹ ਜੇ ਤਾਂ ਤੁਹਾਡੇ ਨਾਲ ਜੁੜੇ ਆ।
ਬਾਕੀ ਮੈਂ ਤੇ ਸੇਵਾ ਕਰਨੀ ਹੈ, ਤੁਹਾਨੂੰ ਪਤਾ ਅੱਗੇ ਵੀ ਐਮ ਐਲ ਏ ਰਿਹਾ, ਮੰਤਰੀ ਰਿਹਾ। ਪਹਿਲਾ ਐਮ ਐਲ ਏ ਸੀ ਜਿਹੜਾ ਸਾਈਕਲ ਤੇ ਲੋਕਾਂ ਤੱਕ ਪਹੁੰਚਦਾ ਸੀ, ਤੇ ਅੱਜ ਚਾਰ ਕੈਂਡੀਡੇਟ ਆ ਮੇਨ ਜਿਹੜੇ ਆ, ਤਿੰਨ ਤੇ ਇੱਕ ਝਾੜੂ ਵਾਲਾ, ਇੱਕ ਬੀਜੇਪੀ ਦਾ, ਇੱਕ ਕਾਂਗਰਸ ਦਾ। ਇਹ ਤਿੰਨੇ ਜਿਹੜੇ ਆ, ਇਹਨਾਂ ਨੇ ਕੁਛ ਨਹੀਂ ਕੀਤਾ, ਦੋ ਪੈਸਿਆਂ ਦਾ ਕੰਮ ਨਹੀਂ ਪਹਿਲਾਂ ਕਿਸੇ ਨੇ ਕੀਤਾ। ਤਿੰਨਾਂ ਨੂੰ ਮੌਕੇ ਮਿਲੇ ਬੜੇ ਵੱਡੇ। ਇੱਕ ਅੰਬੈਸਡਰ ਸੀ ਅਮਰੀਕਾ ਦੇ ਵਿੱਚ, ਹੁਣ ਉਹ ਗੱਲਾਂ ਕਰਦਾ ਮੈਂ ਕੰਪਨੀ ਲਿਆਉਂਗਾ। ਫਿਰ ਇੱਕ ਦਿਨ ਮੈਂ ਵੇਖਿਆ ਉਹ ਕਰਨ ਡਿਆ, ਇਹ ਮੰਤਰੀ ਆਂਦਾ ਮੈਂ ਇੱਥੇ ਸੀਵਰੇਜ ਪਾ ਕੇ ਤੇ ਸੜਕ ਬਣਾਤੀ ਆ। ਇਹ ਅੱਠ ਸਾਲ ਹੋ ਗਏ, ਅੱਠ ਨਹੀਂ, ਇਹ ਬਣੀ ਆ ਆਪਣਾ ਨੌ ਦੀ, ਦੋ ਹਜ਼ਾਰ ਨੌ ਦਾ ਇਹ ਜਿਹੜਾ ਵਾ ਦਸ ਦਾ ਜਿਹੜਾ ਨਾ ਮੈਂ ਬੰਦ ਕਰਾਇਆ ਗੰਦਾ ਨਾਲਾ ਜਿਹੜਾ, ਦਸ ਤੇਰਾਂ ਸਾਲ ਹੋ ਗਿਆ ਇਹਨੂੰ, ਚੌਦਾਂ ਚੌਦਾਂ ਸਾਲ ਬੰਦ ਹੋਏ ਨੂੰ। ਆਂਦਾ ਇਹ ਗੈਸਾਂ ਨਾਲ ਪਟਾਕੇ ਪੈ ਜਾਣੇ ਇੱਥੇ। ਮੈਂ ਕਿਹਾ ਯਾਰ ਇਹ ਕਿੱਥੋਂ ਕੋਰਸ ਕਰਕੇ ਆਇਆ? ਮੈਨੂੰ ਤੇ ਪਤਾ ਲੱਗਾ ਸੀ, ਮੈਨੂੰ ਤੇ ਪਤਾ ਲੱਗਾ ਸੀ ਅੰਬੈਸਡਰ ਆ, ਸਿਆਣਾ ਹੋਊ ਕੁਛ। ਆਂਦਾ ਇਹ ਗੈਸਾਂ ਭਰ ਜਾਣੀਆਂ, ਪਟਾਕੇ ਪੈ ਜਾਣੇ ਆ। ਅੱਜ ਤੱਕ ਤੇਰਾਂ ਸਾਲ ਦੇ ਵਿੱਚ ਇੱਕ ਸਿੰਗਲ ਇਸ ਸੀਵਰੇਜ ਦੀ ਕੰਪਲੇਂਟ ਨਹੀਂ ਆਈ। ਏਡੇ ਵੱਡੇ ਪੋਰੇ ਪਏ ਆ, ਐਡਾ ਵਧੀਆ ਮਤਲਬ ਜਿਹੜਾ ਡਿਜ਼ਾਈਨ ਕਰਕੇ। ਫੇਰ ਆਂਦਾ ਜਾਪਾਨ ਦੇ ਪੈਸੇ ਲਾਤੇ ਆ ਪੀ I D B ਦੇ ਆਪਣਾ। ਜੇ ਤੁਸੀਂ ਇਹ ਸੁਣੋ ਨਾ, ਇਹਨਾਂ ਨੂੰ ਪਹੁੰਚਾਓ। ਮੈਂ ਤੇ ਆਨਾ ਅੰਬੈਸਡਰ ਸਾਹਿਬ, ਮੈਂ ਤੁਹਾਨੂੰ ਵੈਸੇ ਇਕੱਲੀ ਬਾਈਟ ਕਰਕੇ ਵੀ ਜਵਾਬ ਦਊਂਗਾ। ਤੁਸੀਂ ਪਤਾ ਨਹੀਂ ਕਿੱਥੋਂ ਸਿੱਖ ਕੇ ਆਏ ਜੇ ਇਹ ਗੱਲਾਂ, ਤੁਹਾਨੂੰ ਇਹ ਸਮਝ ਹੋਣੀ ਚਾਹੀਦੀ, ਐਡੇ ਪੜ੍ਹੇ ਲਿਖੇ ਬੰਦੇ ਜੇ। ਇਹ ਡਿਜ਼ਾਈਨ ਕੀਤਾ ਵਧੀਆ ਸੀਵਰੇਜ, ਵਧੀਆ ਇੰਜੀਨੀਅਰਾਂ ਨੇ, ਫਿਰ ਇਹ ਪੈਸੇ ਪੰਜਾਬ ਸਰਕਾਰ ਦੇ ਲੱਗੇ ਇਹਦੇ ਤੇ ਟੋਟਲ। ਇਹਦੇ ਤੇ ਪੀ I D B the fund ਲੱਗਾ ਵਾ, ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਬੋਰਡ ਦਾ, ਜਿਹਦੇ ਨਾਲ ਸੀਵਰੇਜ ਬਣਾ ਪਾਇਆ ਸੀ। ਉਸ ਤੋਂ ਬਾਅਦ ਮੈਂ ਇੰਪਰੂਵਮੈਂਟ ਟਰਸਟ ਦੇ ਵਿੱਚੋਂ ਪੈਸੇ ਲਾ ਕੇ ਸੜਕ ਬਣਾਈ ਹੈ ਇੱਥੇ, ਤਕਰੀਬਨ ਚੌਵੀ ਪੱਚੀ ਕਰੋੜ ਰੁਪਈਆ ਇਹਦੇ ਤੇ ਲੱਗਾ। ਤੇ ਅੱਜ ਤੱਕ ਤੇਰਾਂ ਸਾਲਾਂ 'ਚ ਇਸ ਸੀਵਰੇਜ ਦੀ ਕੰਪਲੇਂਟ ਨਹੀਂ ਆਈ ਕਦੀ। ਜਿਹੜੇ ਲਾਗੇ ਰਹਿੰਦੇ ਉਹਨਾਂ ਨੂੰ ਪੁੱਛੋ, ਘਰੇ ਬੈਠੇ ਗੱਲਾਂ ਕਰੀ ਜਾਂਦੇ ਜੇ, ਹੱਥ ਨਾ ਪਹੁੰਚੇ ਥੂ ਕੌੜੀ ਵਾਲੀ ਗੱਲ। ਤੇ ਆਪ ਨਹੀਂ ਕੁਛ ਕੀਤਾ, ਦੂਜਿਆਂ ਦੀਆਂ ਕੀਤੇ ਕੰਮਾਂ ਨੂੰ ਨਿੰਦੋ ਨਾ ਘੱਟ ਤੋਂ ਘੱਟ। ਤੁਸੀਂ ਤੇ ਗੋਭੀ ਵੇਚਦੇ ਜਾਂਦੇ ਸਾਢੇ ਤਿੰਨ ਸੌ ਰੁਪਏ ਕਿੱਲੋ ਵੇਚ ਦਾਂਗੇ, ਤੁਸੀਂ ਆਂਦੇ ਪਰਾਲੀ ਚੋਂ ਤੇਲ ਕੱਢਾਂਗੇ। ਜਾਂ ਆਂਦਾ ਜੀ ਤੁਹਾਨੂੰ ਪਤਾ ਪਰਾਲੀ ਚੋਂ ਜਹਾਜ਼ਾਂ 'ਚ ਪਾਉਣ ਵਾਲਾ ਤੇਲ ਨਿਕਲਦਾ। ਮੈਂ ਕਿਹਾ ਮੋਦੀ ਸਾਹਿਬ ਨੂੰ ਦੱਸੋ, ਉਹ ਦਸ ਸਾਲ ਤੋਂ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਤੁਸੀਂ ਜ਼ਿਆਦਾ ਕੋਈ ਕਿੱਥੋਂ ਕੋਰਸ ਕਰਕੇ ਆ ਗਏ ਜੇ ਵੀ ਮੋਦੀ ਸਾਹਿਬ ਹੁਣ ਤੱਕ ਇੰਨੀ ਪਰਾਲੀ ਅੱਗ ਲੱਗੀ ਆ, ਖੜਕੇ ਦੇ ਜਹਾਜ਼ਾਂ ਦਾ ਤੇਲ ਹੀ ਕੱਢ ਲੈਂਦੇ ਹੈਂ। ਪਹਿਲਾਂ ਪੁਰੀ ਸਾਹਿਬ ਆਏ, ਉਹ ਸਿਵਲ ਏਵੀਏਸ਼ਨ ਮਿਨਿਸਟਰ ਹੈ, ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਵੀ ਜਹਾਜ਼ਾਂ ਦਾ ਤੇਲ ਜਿਹੜਾ ਉਹ ਪਰਾਲੀ ਚੋਂ ਨਿਕਲਦਾ। ਉਹ ਬਾਬਾ, ਲੋਕ ਜ਼ਮੀਂਦਾਰ ਦੇ ਵਿਚਾਰੇ ਆਂਦੇ, ਸਾਰੇ ਦੇਸ਼ ਦੀਆਂ ਗਾਲਾਂ ਖਾਂਦੇ ਆ, ਪਰਾਲੀ ਲੈ ਜਾਓ ਵੱਢ ਕੇ, ਤੇਲ ਕੱਢੋ, ਘਿਓ ਕੱਢੋ, ਜੋ ਮਰਜ਼ੀ ਕੱਢੋ, ਪੈਲੀ ਵਿਹਲੀ ਕਰਦੇ ਉਹਨਾਂ ਦੀ, ਉਹਨਾਂ ਨੂੰ ਅੱਗ ਨਾ ਲਾਉਣੀ ਪਵੇ, ਸਾਰੇ ਦੇਸ਼ ਦੀਆਂ ਗਾਲਾਂ ਨਾ ਖਾਣੀਆਂ ਪੈਂਦੇ ਪਵੇ, ਕਿਉਂਕਿ ਸੋਰਸਿਸ ਨਹੀਂ ਹੈਗੇ, ਖਰਚਾ ਨਹੀਂ ਪੂਰਾ ਕਰ ਪਾਉਂਦੇ। ਇਹ ਗੱਲਾਂ ਕਰਦਾ ਹੋਰ ਹੀ ਨਵੀਆਂ ਹੈਂ। ਪੰਜ ਸੌ ਰੁਪਏ ਮਟਰ ਵੇਚੂੰਗਾ। ਇੱਕ ਗਲ ਪੈ ਗਏ ਬਜ਼ੁਰਗਾਂ ਦੇ, ਤੂੰ ਨਾ ਸਾਨੂੰ ਗੋਭੀ ਖਾਣ ਦੇਣੀ ਹੈ, ਨਾ ਤੂੰ ਮਟਰ ਖਾਣ ਦੇਣੇ ਆ, ਹੈਂ ਤੂੰ ਸਾਢੇ ਤਿੰਨ ਸੌ ਰੁਪਏ ਗੋਭੀ ਕਰੀ ਜਾਂਦਾ, ਪੰਜ ਸੌ ਰੁਪਏ ਕਿਲੋ ਮਟਰ ਕਰੀ ਜਾਂਦਾ। ਇਹ ਕਹਾਣੀਆਂ ਬਾਣੀਆਂ ਜਿਹੜੀਆਂ ਨਾ ਸਬਜ਼ ਬਾਗ, ਇਹ ਲੋਕੀ ਵੇਖ ਚੁੱਕੇ ਆ। ਦਿੱਲੀ ਮਾਡਲ ਵਾਲੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਇਹ ਕੈਪਟਨ ਸਾਹਿਬ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਹੁਣ ਲੋਕੀ ਵੇਖਦੇ ਪਏ ਬੰਦਾ ਕਿਹੜਾ ਕੰਮ ਦਾ ਵਾ, ਜਿੰਨੇ ਕੁਛ ਕੀਤਾ ਹੋਵੇ ਤੇ ਉਹ ਇੱਕੋ ਸੇਵਾਦਾਰ ਨਜ਼ਰ ਆਉਂਦਾ। ਤੁਸੀਂ ਤੇ ਚੌਥੇ ਨੰਬਰ ਤੇ ਆਉਣਾ ਸੰਧੂ ਸਮੁੰਦਰੀ ਸਾਹਿਬ, ਸਾਰਾ ਜ਼ੋਰ ਤੇ ਤੁਹਾਡਾ ਸੰਧੂ ਤੋਂ ਸਮੁੰਦਰੀ ਬਣ 'ਚ ਹੀ ਲੱਗ ਗਿਆ। ਫਿਰ ਤੁਸੀਂ ਆਂਦੇ ਦਾਦੇ ਦੇ ਨਾਂ ਤੇ ਵੋਟਾਂ ਪਾ ਦਿਓ। ਇਹ ਕੋਈ ਕੁਆਲੀਫਿਕੇਸ਼ਨ ਨਹੀਂ ਆ ਵੀ ਦਾਦਾ ਜੀ ਨੇ ਕੁਛ ਕੀਤਾ ਸੀ ਤੇ ਤੁਹਾਨੂੰ ਵੋਟਾਂ ਲੋਕੀ ਉਹਦੇ ਕਰਕੇ ਪਾ ਦੇਣ। ਮੇਰੇ ਫਾਦਰ ਵੀ ਟੀਚਰ ਰਹੇ, ਮੈਂ ਕਹਾਂ ਮੈਨੂੰ ਪਾ ਦਿਓ ਵੋਟਾਂ, ਉਹਨਾਂ ਪੰਜਾਬ 'ਚ ਬੜੇ ਲੋਕਾਂ ਨੂੰ ਪੜ੍ਹਾਇਆ। ਇੰਝ ਗੱਲਾਂ ਨਹੀਂ ਬਣਦੀਆਂ।
ਲੇਕਿਨ ਲੋਕਾਂ ਨੂੰ ਪਤਾ ਹੀ ਨਹੀਂ ਇਹ ਕੌਣ ਹੈਗੇ, ਤੇ ਹੁਣ ਜਦੋਂ ਆਏ ਇਲੈਕਸ਼ਨ ਦੌਰਾਨ ਸਾਹਮਣੇ ਆਏ ਤੇ ਲੋਕਾਂ ਨੂੰ ਪਤਾ ਲੱਗਾ ਵੀ ਕੌਣ ਸਮੁੰਦਰੀ।
ਮੈਂ ਤੇ ਆਖਿਆ ਪਹਿਲਾਂ ਤਾਂ ਪਤਾ ਵੀ ਨਹੀਂ, ਇਹ ਪੜ੍ਹੇ ਵੀ ਦੂਨ ਸਕੂਲਾਂ 'ਚ, ਉਸ ਤੋਂ ਬਾਅਦ ਦਿੱਲੀ ਪੜ੍ਹੇ, ਉਸ ਤੋਂ ਬਾਅਦ ਬਾਹਰ ਚਲ ਗਏ। ਸਾਰੀ ਉਮਰ ਤੇ ਅੰਮ੍ਰਿਤਸਰ ਵੱਲ ਨੂੰ ਤੱਕਿਆ ਨਹੀਂ ਇਹਨਾਂ ਨੇ, ਹੁਣ ਧੱਕੇ ਨਾ ਕਰੀ ਜਾਂਦੇ ਮੈਂ ਸਮੁੰਦਰੀ ਹਾਂ, ਮੇਰਾ ਦਾਦਾ ਇੱਥੇ ਰਹਿੰਦਾ, ਇਸ ਕਰਕੇ ਮੈਂ ਅੰਮ੍ਰਿਤਸਰ ਦਾ। ਇੰਝ ਥੋੜ੍ਹੀ ਹੁੰਦਾ।
ਜੋ ਸਭ ਅਜੀਤ ਦੇ ਜਿਹੜੇ ਸੰਪਾਦਕ ਨੇ ਹਮਦਰ- ਅਮਰਜਿੰਦਰ ਸਿੰਘ ਹਮਦਰਦ, ਉਹਨਾਂ ਦੇ ਪਰਚਾ ਦਰਜ ਹੋਇਆ ਅੱਜ, ਕਿਵੇਂ ਦੇ?
ਅੱਜ ਕਾਹਦਾ?
ਹਾਂਜੀ। ਪਤਾ ਨਹੀਂ, ਮਜੀਠੀਆ ਸਾਹਿਬ ਨੇ ਪਾਈ ਹੈ ਜੀ ਪੋਸਟ ਨੂੰ।
ਮੈਂ ਵੇਖਦਾ, ਮੈਨੂੰ ਪਤਾ ਨਹੀਂਗਾ, ਪਰ ਇਹ ਇਮਾਨਦਾਰੀ ਜਿਹੜੀ ਉਹ ਮਤਲਬ ਹਮਦਰਦ ਸਾਹਿਬ ਪੇਡ ਖਬਰਾਂ ਨਹੀਂ ਲਾਉਂਦੇ। ਉਹ ਇਸ ਜਿਹੜੀ ਸਰਕਾਰ ਹੈ ਨਾ, ਧੱਕੇ ਨਾਲ ਪੈਸੇ ਦੇ ਕੇ ਜਿਹੜਾ ਆਪਣੇ ਹੱਕ 'ਚ ਖਬਰਾਂ ਲਵਾਉਂਦੀ ਆ, ਜਾਂ ਮਤਲਬ ਆਪਣੇ ਹੱਕ 'ਚ ਖਬਰਾਂ ਲਵਾਉਂਦੀ ਆ, ਜਾਂ ਜਿਹੜਾ ਧੱਕਾ ਕਰਦੀ ਆ ਪੱਤਰਕਾਰਾਂ ਨਾਲ ਵੀ ਉਹਨਾਂ ਦੇ ਕੋਈ ਈਨ ਮੰਨਣ, ਉਹਨਾਂ ਨੇ ਅਣਖੀ ਹਮਦਰਦ ਸਾਹਿਬ ਅਣਖੀ ਆ, ਨਾ ਉਹਨਾਂ ਈਨ ਮੰਗੀ ਮੰਨੀ, ਨਾ ਉਹਨਾਂ ਨੂੰ ਉਹਨਾਂ ਦਾ ਪੈਸਾ ਚਾਹੀਦਾ ਸਰਕਾਰ ਦੀਆਂ ਐਡਾਂ ਦਾ। ਇਸ ਕਰਕੇ ਉਹ ਆਪਣੀ ਮੈਰਿਟ ਦੀ ਖਬਰ ਲਾਉਂਦੇ ਆ। ਤੇ ਇਹ ਜੇ ਇਹੋ ਜਿਹੇ ਕੰਮ ਕਰਦੇ ਆ ਤੇ ਇਹ ਐਮਰਜੈਂਸੀ ਤੋਂ ਘੱਟ ਨਹੀਂ। ਜਿਹੜਾ ਧੱਕਾ ਇੰਦਰਾ ਗਾਂਧੀ ਨੇ ਕੀਤਾ ਹੈ ਨਾ, ਤੇ ਮੂੰਹ ਦੀ ਖਾਣੀ ਪਈ ਸੀ, ਇਹਨਾਂ ਨੂੰ ਭੁਗਤਣਾ ਪੈਣਾ, ਇਹਨਾਂ ਨੂੰ ਭੱਜਣ ਰਾਹ ਨਹੀਂ ਲੱਭਣਾ ਝਾੜੂ ਵਾਲਿਆਂ
ਕੀ ਲੱਗਦਾ ਕਿ ਉਸ ਦਾ ਪ੍ਰੈਸ ਦੀ ਤਾਕਤ ਤੇ ਹਮਲਾ ਕੀਤਾ ਇਹਨਾਂ ਨੇ ਭਗਵੰਤ ਮਾਨ ਨੇ?
ਬਿਲਕੁਲ, ਮੈਂ ਤਾਂ ਨਾ ਤੁਹਾਨੂੰ ਸਬਜ਼ ਤੁਹਾਨੂੰ ਇਹਨਾਂ ਨੂੰ ਵਿਖਾਉਣਾ ਚਾਹੀਦਾ, ਚਾਨਣ ਕਰਾਉਣਾ ਚਾਹੀਦਾ ਇਹਨਾਂ ਨੂੰ ਤੇ ਜੇ ਉਹਨਾਂ ਦੇ ਆ ਤੇ ਤੁਹਾਡੇ ਜਿਹੜੇ ਐਡੇ ਵੱਡੇ ਅਜੀਤ ਸਮੂਹ ਦੇ ਉੱਤੇ ਜੇ ਕੁਝ ਤਸ਼ੱਦਦ ਕਰਦੇ ਪਏ ਤੇ ਇਹ ਕਿ ਤੁਹਾਨੂੰ ਏਕਾ ਕਰਨਾ ਚਾਹੀਦਾ।
ਪੱਤਰਕਾਰ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਦੇ, ਆਵਾਜ਼ ਦਵਾਈ ਆ ਰਹੀ ਪੱਤਰਕਾਰਾਂ ਦੀ।
ਆਵਾਜ਼ ਦਬਾਈ ਜਾ ਰਹੀ ਹੈ ਜੀ।
ਬਿਲਕੁਲ ਆਵਾਜ਼ ਦਬਾਉਣ ਦੀ ਕੋਸ਼ਿਸ਼ ਹੈ, ਹੋਰ ਕੀ ਹੈ। ਪਹਿਲਾਂ ਵੀ ਇਹਨਾਂ ਦੀਆਂ ਇਨਕੁਆਇਰੀਆਂ ਖੋਲੀਆਂ, ਉਹ ਜਿਨ੍ਹਾਂ ਨੇ ਮਤਲਬ ਨਾ ਚਾਹੁੰਦਿਆਂ ਆ ਸੀਐਮ ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਇਹ ਜਿਹੜਾ ਕਰਤਾਰਪੁਰ ਜਿਹੜਾ ਬਣਿਆ ਵਾ ਆਪਣਾ ਵਾਰ ਮੈਮੋਰੀਅਲ, ਉਹਦਾ ਤੁਸੀਂ ਕੰਮ ਵੇਖੋ। ਉਹਨਾਂ ਨੇ ਮੈਰਿਟ ਦੇ ਉੱਤੇ ਆਪਣਾ ਟਾਈਮ ਕੱਢ ਕੇ ਮਿਹਨਤ ਕਰਕੇ ਐਡੀ ਵਧੀਆ ਚੀਜ਼ ਬਣਾਈ ਆ, ਉੱਥੋਂ ਨਿਕਲਿਆ ਕੱਖ ਨਹੀਂ, ਫਿਰ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਕੋਈ ਨਹੀਂ, ਇਹਦਾ ਸਬਕ ਸਿਖਾਉਣਗੇ ਲੋਕ।
ਹਾਂਜੀ ਜਿੰਦਵੀਰ, ਅੱਜ ਵਾਰਡ ਦੇ ਵਿੱਚ ਜੋਸ਼ੀ ਪਹੁੰਚੇ ਨੇ, ਭਰਵੀਂ ਰੈਲੀ ਹੋਈ ਹੈ, ਕੀ ਕਹਿਣਾ ਚਾਹੁੰਦੇ?
ਹੱਥ ਲਿਓ, ਹੱਥ ਲਾਈਟ ਆਉਂਦੀ, ਹੱਥ ਪਿੰਡ ਵਿੱਚ।
ਵੇਖੋ ਜੀ, ਇਹ ਜਰਬ ਜ਼ੁਲਮ ਜੋ ਮੌਜੂਦਾ ਸਰਕਾਰ ਕਰ ਰਹੀ ਆ, ਜੋ ਉਹਨੇ ਝੂਠੇ ਵਾਅਦੇ ਕੀਤੇ ਕੀਤੇ ਸੀਗੇ, ਲੋਕਾਂ ਦੇ ਦਿਲਾਂ ਨਾਲ ਖਿਲਵਾੜ ਕੀਤਾ, ਲੋਕਾਂ ਦੇ ਸੁਪਨਿਆਂ ਨਾਲ ਖਿਲਵਾੜ ਕੀਤਾ, ਜੋ ਕੀਤਾ ਸੀ ਉਹਨਾਂ ਨੇ, ਜੋ ਪਿਛਲੀਆਂ ਪਾਰਟੀਆਂ ਦੇ ਵਿਰੋਧੀ ਉਹਨਾਂ ਨੇ ਉਹਨਾਂ ਦੇ ਲਾਏ ਸੀ ਦਸੰਝ ਕੱਚੇ ਸੀ ਕਿ ਇਹ ਨਹੀਂ ਕਰਦੇ, ਉਹਨਾਂ ਦੇ ਉਲਟ ਉਤਰਿਆ। ਤੇ ਅੱਜ ਉਸੇ ਰੋਸ ਦੇ ਵਿੱਚ ਵਿਕਾਸ ਪੁਰਸ਼ ਸ਼੍ਰੀ ਅਨੀਲ ਜੋਸ਼ੀ ਆਏ ਨੇ। ਉਹਨਾਂ ਨੇ ਆਪਣੇ ਵਿਕਾਸਾਂ ਬਾਰੇ ਗਿਣਾਇਆ ਤੇ ਮੌਜੂਦਾ ਸਰਕਾਰ ਨੇ ਜੋ ਨਹੀਂ ਕੰਮ ਕੀਤੇ ਉਹਨਾਂ ਨੂੰ ਦੁਤਕਾਰਿਆ ਕਿ ਤੁਸੀਂ ਦੁਨੀਆ ਦੀ ਇੱਕ ਨਲਾਇਕ ਸਰਕਾਰ ਹੋ।
ਕਿੰਨਾ ਕੁ ਭਰਵਾਂ ਇਕੱਠ ਹੋਇਆ ਜੀ ਇੱਥੇ?
ਹਾਂਜੀ, ਇੱਥੇ ਜੀ ਪੰਦਰਾਂ ਸੌ ਦੋ ਹਜ਼ਾਰ ਪੰਦਰਾਂ ਇਕੱਠ ਹੋਇਆ।
ਕਿੰਨੀ ਕੁ ਭਾਰੀ ਹੈ?
ਸਭ ਤੋਂ ਵੱਡੀ ਗੱਲ ਹੈ ਮੇਰੀ ਵਾਰਡ, ਮੇਰਾ ਪਰਿਵਾਰ, ਮੈਂ ਉਹਨਾਂ ਆਪਣੀਆਂ ਭੈਣਾਂ ਦਾ, ਮਾਤਾਵਾਂ ਦਾ ਰਿਣੀ ਆ, ਜਿਹੜੇ ਵੇਖੋ ਰੋਟੀ ਟੁੱਕ ਦਾ ਟਾਈਮ ਆ, ਉਹ ਸਾਢੇ ਛੇ ਵਜੇ ਦੇ ਆਏ ਸੀ ਤੇ ਸਾਢੇ ਨੌ ਵੱਜ ਗਏ ਆ। ਮੈਂ ਉਹਨੇ ਬਜ਼ੁਰਗਾਂ ਦਾ ਧੰਨਵਾਦ ਆ, ਨੌਜਵਾਨਾਂ ਦਾ ਧੰਨਵਾਦ ਆ, ਜਿਨ੍ਹਾਂ ਨੇ ਇੰਨੀ ਪੂਰੀ ਜੋਸ਼ੀ ਦੇ ਨਾਲ ਅੱਜ ਦੀ ਰੈਲੀ ਭੁਗਤਾਈ ਆ। ਮੈਂ ਸਦਾ ਇਹਨਾਂ ਦਾ ਰਿਣੀ ਰਵਾਂਗਾ।
ਮੌਜੂਦਾ ਐਮਪੀ ਸਾਹਿਬ ਦੀ ਕਿਵੇਂ ਦੇਖਦੇ ਹੋ?
ਮੌਜੂਦਾ ਐਮਪੀ ਸਾਹਿਬ ਤੁਹਾਨੂੰ ਪਤਾ ਹੀ ਹੈ ਮੌਜੂਦਾ ਐਮਪੀ ਸਾਹਿਬ ਦੇ ਕੀ ਹਾਲਾਤ ਨੇ, ਕੁਛ ਵੀ ਨਹੀਂ ਆ। ਉਹ ਗੱਲਾਂ ਵੱਡੀਆਂ ਵੱਡੀਆਂ ਕਰਦੇ ਨੇ। ਜਿਵੇਂ ਅਨੀਲ ਜੋਸ਼ੀ ਨੇ ਕਿਹਾ ਕਿ ਇਹਨਾਂ ਦਾ ਡੇਢ ਬਾਈ ਫੁੱਟ ਦਾ ਕੋਈ ਕੰਮ ਕਰਕੇ ਗਿਣਾ ਦਿਓ, ਗਿਣਾ ਦਿਓ ਕਿ ਇਹਨਾਂ ਨੇ ਕੋਈ ਉਪਲਬਧੀ ਕੀਤੀ ਆ ਤੇ ਮੈਂ ਜੋ ਕਰਾਂਗਾ। ਹੁਣ ਜਿੱਥੇ ਆਪ ਖੁਦ ਨਾਲੇ ਤੇ ਰਹਿ ਰਹੇ ਨੇ, ਲੋਕਾਂ ਦੇ ਕਿੰਨਾ ਕੁਛ, ਸਭ ਤੋਂ ਵੱਡੀ ਗੱਲ ਛੱਡ ਦਿਓ, ਚੀਜ਼ਾਂ ਏਸੀ ਬਣ ਜਾਣਗੀਆਂ, ਟੂਟੀਆਂ ਬਣ ਜਾਣਗੀਆਂ, ਦੁਨੀਆ ਦੀ ਜਾਇਦਾਦ ਬਣ ਜਾਏਗੀ। ਦੁਨੀਆ ਦਾ ਬੰਦਾ ਚੱਲ ਗਿਆ ਤੇ ਨਹੀਂ ਆ ਸਕਦਾ ਵਾਪਸ। ਲੋਕਾਂ ਨੂੰ ਸਾਹ ਦੀ ਬਿਮਾਰੀ ਹੋ ਰਹੀ ਆ। ਤੇ ਸੋ ਲੋਕਾਂ ਨਾਲ ਬੜੇ ਵੱਡੇ ਵਾਅਦੇ ਉਹਨਾਂ ਨੇ ਕੀਤੇ, ਪਰ ਆਪਣੇ ਵਾਅਦੇ ਦੇ ਆਪਣਾ ਨਾਲਾ ਨਹੀਂ ਪੂਰ ਸਕੇ, ਤੇ ਉਹ ਵਿਕਾਸ ਕੀ ਕਰਨਗੇ?
ਵੋਟਰਾਂ ਨੂੰ ਕੀ ਅਪੀਲ ਲਾਉਂਦੇ ਹੋ?
ਮੈਂ ਵੋਟਰਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਸੱਚਾਈ ਦੀ, ਸੱਚ ਦੀ, ਜਿਹੜੀ ਖੇਤਰੀ ਪਾਰਟੀ ਆ, ਖੇਤਰ ਬਾਰੇ ਸੋਚਦੀ ਆ, ਪੰਜਾਬੀ ਦੀ ਹੋਂਦ ਦੀ ਗੱਲ ਕਰਦੀ ਆ, ਪੰਜਾਬੀ ਦੀ ਗੱਲ ਕਰਦੀ ਆ, ਉਹਨੂੰ ਵੋਟ ਪਾਇਓ। ਜਿਹਨੇ ਵਿਕਾਸ ਕੀਤਾ ਅੰਮ੍ਰਿਤਸਰ 'ਚ ਉਹਨੂੰ ਵੋਟ ਪਾਇਓ।
ਠੀਕ ਹੈ ਜੀ, ਧੰਨਵਾਦ।
ਅੱਜ ਦੀ ਰੈਲੀ ਬਾਰੇ ਕੀ ਕਹਿਣਾ?
ਵੀ ਅੱਜ ਅੱਜ ਜੀ ਵਾਰਡ ਨੰਬਰ ਛਿਆਹਠ ਦੇ ਵਿੱਚ, ਜਿੱਥੇ ਮੇਰਾ ਸਾਰੀ ਰਿਹਾਇਸ਼ ਹੈ ਜੀ, ਘਰ ਆ, ਇੱਥੇ ਅਨੀਲ ਜੋਸ਼ੀ ਜੀ ਦੇ ਹੱਕ ਵਿੱਚ ਰੈਲੀ ਕਰਵਾਈ ਗਈ ਆ। ਇੱਕ ਜੂਨ ਜਿਹੜੀ ਵੋਟਾਂ ਹੋ ਰਹੀਆਂ ਲੋਕ ਸਭਾ ਚੋਣਾਂ, ਉਹਦੇ ਸੰਬੰਧੀ ਤੇ ਲੋਕਾਂ 'ਚ ਬਹੁਤ ਹੁੰਗਾਰਾ ਜੀ। ਸਾਰੇ ਲੋਕਾਂ ਦਾ, ਭਰਾਵਾਂ ਦਾ, ਭੈਣਾਂ ਦਾ, ਮਾਵਾਂ ਦਾ ਧੰਨਵਾਦ ਕਰਦਾ ਜਿਹੜੇ ਪਹੁੰਚੇ ਅੱਜ। ਤੇ ਸਭ ਤੋਂ ਜ਼ਰੂਰੀ ਜੀ ਛੇ ਸਾਢੇ ਛੇ ਵਜੇ ਦਾ ਟਾਈਮ ਸੀ ਤੇ ਜੋਸ਼ੀ ਸਾਹਿਬ ਨੌ ਵਜੇ ਪਹੁੰਚੇ, ਪਰ ਕੋਈ ਇੱਕ ਵੀ ਸੰਗਤ ਹਿੱਲੀ ਨਹੀਂ। ਵੀ ਸਾਰਿਆਂ ਨੂੰ ਆਸ ਸੀ ਵੀ ਅੱਜ ਆਪਾਂ ਮੁਸ਼ਕਲਾਂ ਦਾ ਹੱਲ ਨਿਕਲੂਗਾ, ਜੋਸ਼ੀ ਸਾਹਿਬ ਨਾਲ ਆਪਾਂ ਜਿਹੜੇ ਪਹਿਲੀ ਵਾਰੀ ਤਕੜੀ ਇੱਥੇ ਆਈ ਆ ਉਹ ਆਪਾਂ ਹੱਲ ਕਢਾਵਾਂਗੇ। ਤੇ ਸਭ ਤੋਂ ਸਾਰੇ ਸੰਗਤ ਦਾ ਧੰਨਵਾਦ ਬਹੁਤ ਬਹੁਤ ਹੱਥ ਜੋੜ ਕੇ ਕਰੂੰਗਾ ਜੀ ਜਿਹੜੇ ਇੱਥੇ ਪਹੁੰਚੇ।
ਅਪੀਲ ਕੀ ਲਾਉਣੀ ਚਾਹੁੰਦੇ ਹੋ?
ਅਪੀਲ ਇਹੋ ਹੀ ਹੈ ਜੀ, ਇੱਕ ਤਰੀਕ ਨੂੰ ਆਪਾਂ ਜਿਹੜਾ ਮੌਜੂਦਾ ਐਮਪੀ ਹੈ ਜੀ ਉਹਨੂੰ ਹੁਣ ਐਕਸ ਐਮਪੀ ਬਣਾ ਦਈਏ ਤੇ ਆਪਾਂ ਮੌਜੂਦਾ ਐਮਪੀ ਹੁਣ ਜੋਸ਼ੀ ਸਾਹਿਬ ਨੂੰ ਬਣਾਈਏ, ਤੇ ਉਹਨਾਂ ਦਾ ਵਿਕਾਸ ਜਿਹੜਾ ਸਾਰੇ ਦੁਨੀਆ ਨੂੰ ਪਤਾ ਵੀ ਕਿੰਨਾ ਕੰਮ ਕਰਦੇ ਆ ਉਹ, ਤੇ ਉਹ ਉਸ ਰਾਹ ਤੇ ਪਾਉਣ ਵਾਸਤੇ ਆਪਾਂ ਇੱਕ ਜੂਨ ਨੂੰ ਐਮਪੀ ਸਾਹਿਬ ਨੂੰ ਵੋਟਾਂ ਪਾਈਏ, ਅਨਿਲ ਜੋਸ਼ੀ ਜੀ ਨੂੰ ਤੱਕੜੀ ਤੇ ਮੋਹਰ ਲਾਈਏ।